Waheguru ji ਕਾ ਖਾਲਸਾ, waheguru ji ਕੀ ਫਤਿਹ। ਸੰਗਤ ਜੀ, ਅੱਜ ਆਪਾਂ ਜਾਣਾਂਗੇ ਸ੍ਰੀ ਦਰਬਾਰ ਸਾਹਿਬ ਸਥਿਤ ਪਵਿੱਤਰ ਅਸਥਾਨ ਗੁਰਦੁਆਰਾ ਦੁੱਖ ਭੰਜਨੀ ਬੇਰ ਸਾਹਿਬ ਜੀ ਦੇ ਇਤਿਹਾਸ ਬਾਰੇ, ਜਿੱਥੇ Bibi Rajni ਦਾ ਪਿੰਗਲਾ ਪਤੀ ਗੁਰੂ ਜੀ ਦੀ ਕਿਰਪਾ ਨਾਲ ਠੀਕ ਹੋਇਆ ਸੀ। ਤਾਂ ਜੇਕਰ video ਪਸੰਦ ਆਂਦੀ ਹੈ ਤਾਂ video ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਇਸ ਤਰ੍ਹਾਂ ਦੀਆਂ ਹੋਰ video ਦੇਖਣ ਵਾਸਤੇ। ਸੰਗਤ ਜੀ, ਇਉਂ ਵਾਪਰਦਾ ਹੈ ਕਿ ਪੱਟੀ ਦਾ ਇੱਕ ਚੌਧਰੀ ਜਿਸ ਦਾ ਨਾਮ ਦੁਨੀ ਚੰਦ ਹੈ, ਇਸ ਦੀਆਂ ਸੱਤ ਧੀਆਂ ਹਨ। ਬਹੁਤੇ ਧਨ ਦੌਲਤ ਦਾ ਮਾਲਕ ਹੋਣ ਕਰਕੇ ਇਹ ਬਹੁਤਾ ਹੰਕਾਰਿਆ ਹੋਇਆ ਹੈ। ਹੰਕਾਰ ਵਿੱਚ ਇਹ ਸੋਚਦਾ ਹੈ ਕਿ ਮੈਂ ਹੀ ਸਭ ਤੋਂ ਵੱਡਾ ਹਾਂ ਅਤੇ ਆਪਣੀ ਹਉਮੈ ਨੂੰ ਹੋਰ ਵੱਡਾ ਕਰਨ ਵਾਸਤੇ ਜਦੋਂ ਘਰ ਵਾਪਸ ਆਉਂਦਾ ਹੈ ਤੇ ਆਪਣੀਆਂ ਸਾਰੀਆਂ ਪੁੱਤਰੀਆਂ ਨੂੰ ਆਪਣੇ ਕੋਲ ਬੁਲਾਉਂਦਾ ਹੈ ਤਾਂ ਸਵਾਲ ਕਰਦਾ ਹੈ ਕਿ ਤੁਹਾਨੂੰ ਖਾਣ ਨੂੰ ਕੌਣ ਦਿੰਦਾ ਹੈ ਅਤੇ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੇ? ਤਾਂ ਇੱਕ ਨੂੰ ਛੱਡ ਕਰਕੇ ਬਾਕੀ ਸਾਰੇ ਪੁੱਤਰੀਆਂ ਉਸਦੇ ਮਨ ਇੱਛਾ ਅਨੁਸਾਰ ਜਵਾਬ ਦਿੰਦੀਆਂ ਨੇ ਕਿ ਪਿਤਾ ਜੀ, ਅਸੀਂ ਤਾਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ, ਤੁਸੀਂ ਹੀ ਸਾਡਾ ਪਾਲਣ ਪੋਸ਼ਣ ਕਰਦੇ ਹੋ। Bibi Rajni ਜੋ ਕਿ ਲਾਹੌਰ ਵਿੱਚ ਗੁਰੂ ਮਹਾਰਾਜ ਜੀ ਦੇ ਸ਼ਰਧਾਲੂ ਪਰਿਵਾਰ ਆਪਣੇ ਨਾਨਕੇ ਵਿਖੇ ਤਿੰਨਾਂ ਦਾ ਪਾਲਣ ਪੋਸ਼ਣ ਹੋਇਆ। ਉਹ ਜਾਣਦੇ ਸੀ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਤਾਂ Bibi Rajni ਆਪਣੇ ਪਿਤਾ ਨੂੰ ਬੜੇ ਪਿਆਰ ਨਾਲ ਸਵਾਲ ਦਾ ਜਵਾਬ ਦਿੰਦੀ ਹੈ, ਆਖਦੀ ਹੈ ਕਿ ਉਹ ਪਰਮਾਤਮਾ ਹੀ ਸਭ ਨੂੰ ਪਾਲਦਾ ਹੈ ਅਤੇ ਅਸੀਂ ਸਾਰੇ ਹੀ ਉਸ ਪਰਮਾਤਮਾ ਦਾ ਦਿੱਤਾ ਖਾਂਦੇ ਹਾਂ। ਇੰਨੀ ਗੱਲ ਸੁਣ ਕਰਕੇ ਚੌਧਰੀ ਨੂੰ ਬਹੁਤ ਗੁੱਸਾ ਆਉਂਦਾ ਹੈ ਤਾਂ ਗੁੱਸੇ ਵਿੱਚ ਆਣ ਕਰਕੇ ਆਖਦਾ ਹੈ ਕਿ ਮੈਂ ਵੀ ਦੇਖਦਾ ਹਾਂ ਤੈਨੂੰ ਤੇਰਾ ਪਰਮਾਤਮਾ ਕਿਸ ਤਰ੍ਹਾਂ ਖਾਣ ਨੂੰ ਦਿੰਦਾ ਹੈ। ਇੰਨਾ ਆਖ ਕਰਕੇ ਕੁਝ ਸਮੇਂ ਬਾਅਦ ਇਹ ਆਪਣੀ ਨਿੱਕੀ ਪੁੱਤਰੀ ਰਜਨੀ ਦਾ ਵਿਆਹ ਇੱਕ ਪਿੰਗਲੇ ਨਾਲ ਕਰਾ ਦਿੰਦਾ ਹੈ ਅਤੇ ਫਿਰ ਇਸ ਨੂੰ ਘਰ ਤੋਂ ਬਾਹਰ ਨਿਕਾਲ ਦਿੰਦਾ ਹੈ। ਤਾਂ ਉਸ ਪਰਮਾਤਮਾ ਦਾ ਭਾਣਾ ਜਾਣ ਕਰਕੇ Bibi Rajni ਆਪਣੇ ਪਤੀ ਨੂੰ ਨਾਲ ਲੈ ਕਰਕੇ ਪਿੰਡ-ਪਿੰਡ ਹੁੰਦਿਆਂ ਹੋਇਆਂ ਆਪਣਾ ਜੀਵਨ ਬਤੀਤ ਕਰਦੀ ਹੈ। ਤਾਂ ਇੱਕ ਦਿਨ ਪਿੰਡ-ਪਿੰਡ ਘੁੰਮਦਿਆਂ ਇਸ ਪਵਿੱਤਰ ਅਸਥਾਨ ਉੱਤੇ ਪਹੁੰਚਦੀ ਹੈ ਅਤੇ ਆਪਣੇ ਪਿੰਗਲ ਪਤੀ ਨੂੰ ਇੱਕ ਬੇਰੀ ਦੀ ਛਾਂ ਹੇਠ ਬਿਠਾ ਕਰਕੇ ਪਿੰਡ ਤੁੰਗ ਵਿਖੇ ਲੰਗਰ ਪ੍ਰਸ਼ਾਦਾ ਲੈਣ ਵਾਸਤੇ ਚਲੀ ਜਾਂਦੀ ਹੈ। ਪਿੱਛੇ ਉਸ ਦਾ ਜਿਹੜਾ ਪਿੰਗਲਾ ਪਤੀ ਹੈ, ਉਹ ਕੀ ਦੇਖਦਾ ਹੈ ਕਿ ਜਿਸ ਬੇਰੀ ਹੇਠਾਂ ਉਹ ਬੈਠਾ ਹੈ, ਉਸ ਬੇਰੀ ਤੋਂ ਬੈਠੇ ਕਾਂ ਜਿਹੜੇ ਹਨ, ਉਹ ਨਾਲ ਹੀ ਜਿਹੜੀ ਛਪੜੀ ਹੈ ਉਸ ਵਿੱਚ ਟੁੱਭੀ ਲਾਉਂਦੇ ਹਨ ਅਤੇ ਹੰਸ ਬਣ ਕਰਕੇ ਉੱਡ ਜਾਂਦੇ ਹਨ। ਇੰਨਾ ਅਚਰਜ ਦ੍ਰਿਸ਼ ਦੇਖ ਕਰਕੇ ਉਸ ਦੇ ਮਨ ਦੇ ਵਿੱਚ ਵੀ ਵਿਚਾਰ ਉੱਠਦੀ ਹੈ ਕਿ ਮੈਂ ਵੀ ਇਸ ਵਿੱਚ ਟੁੱਬੀ ਲਗਾ ਕੇ ਦੇਖਦਾ ਹਾਂ, ਕੀ ਪਤਾ ਮੇਰਾ ਵੀ ਰੋਗ ਕੱਟਿਆ ਜਾਵੇ। ਤਾਂ ਜਿਵੇਂ ਤਿਵੇਂ ਆਪਣੇ ਸਰੀਰ ਨੂੰ ਸਾਂਭਦਾ ਹੋਇਆ ਬੇਰੀ ਦੇ ਕਿਨਾਰੇ ਪਹੁੰਚ ਜਾਂਦਾ ਹੈ ਅਤੇ ਬੇਰੀ ਦੇ ਇੱਕ ਟਾਹਣੀ ਨੂੰ ਫੜ ਕਰਕੇ ਛੱਪੜੀ ਅੰਦਰ ਟੁੱਬੀ ਲਾਉਂਦਾ ਹੈ, ਜਿਸ ਦੇ ਬਾਅਦ ਇਸ ਦਾ ਸਰੀਰ ਅਰੋਗ ਹੋ ਜਾਂਦਾ ਹੈ। ਤਾਂ Bibi Rajni ਪਿੰਡ ਵਿੱਚੋਂ ਪ੍ਰਸ਼ਾਦਾ ਲੈ ਕੇ ਕੁਝ ਸਮੇਂ ਬਾਅਦ ਜਦੋਂ ਵਾਪਸ ਪਹੁੰਚਦੀ ਹੈ ਤਾਂ ਕੀ ਦੇਖਦੀ ਹੈ, ਜਿਸ ਜਗ੍ਹਾ ਤੇ ਆਪਣੇ ਪਿੰਗਲੇ ਪਤੀ ਨੂੰ ਬਿਠਾ ਕੇ ਗਈ ਸੀ, ਉੱਥੇ ਉਸ ਦਾ ਪਿੰਗਲਾ ਪਤੀ ਨਹੀਂ ਨਜ਼ਰ ਆਉਂਦਾ ਅਤੇ ਪਾਸ ਹੀ ਖਲੋਤਾ ਇੱਕ ਸੁੰਦਰ ਨੌਜਵਾਨ ਨਜ਼ਰ ਆਉਂਦਾ ਹੈ। ਤਾਂ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ ਕਿ ਕਿਤੇ ਇਸਨੇ ਕੋਈ ਮਾੜੀ ਵਿਚਾਰ ਮਨ ਵਿੱਚ ਰੱਖ ਕੇ ਮੇਰੇ ਪਿੰਗਲ ਪਤੀ ਨੂੰ ਮਾਰ ਤਾਂ ਨਹੀਂ ਦਿੱਤਾ। ਇਹ ਮਾਮਲਾ ਸੰਤੋਖਸਰ ਸਾਹਿਬ ਦੀ ਸੇਵਾ ਕਰਵਾਉਂਦਿਆਂ ਹੋਇਆਂ ਧੰਨ ਧੰਨ ਸ੍ਰੀ guru Ramdas ji ਕੋਲ ਪਹੁੰਚਿਆ। ਤਾਂ guru Ramdas ji ਨੇ ਜਦੋਂ ਸਾਰੀ ਗੱਲ ਸੁਣੀ ਤਾਂ ਉਹਨਾਂ ਨੂੰ ਸਮਝ ਪੈ ਗਈ ਕਿ ਇਹਨਾਂ ਉੱਤੇ ਅਕਾਲ ਪੁਰਖ ਦੀ ਕਿਰਪਾ ਹੋਈ ਹੈ। ਗੁਰੂ ਮਹਾਰਾਜ ਜੀ ਆਖਦੇ ਹਨ ਕਿ ਬੀਬੀ, ਤੇਰੀ ਅਪਾਰ ਸ਼ਰਧਾ ਭਾਵਨਾ ਅਤੇ ਇਸ ਅਸਥਾਨ ਦੀ ਸ਼ਕਤੀ ਕਰਕੇ ਤੇਰਾ ਜਿਹੜਾ ਪਿੰਗਲ ਪਤੀ ਹੈ ਉਹ ਅਰੋਗ ਹੋ ਗਿਆ ਹੈ। ਤਾਂ ਗੁਰੂ ਮਹਾਰਾਜ ਜੀ ਨੇ ਇਸ ਪਵਿੱਤਰ ਸਥਾਨ ਦਾ ਨਾਮ ਦੁੱਖ ਭੰਜਨੀ ਸਾਹਿਬ ਰੱਖਿਆ। ਤਾਂ ਸੰਗਤ ਜੀ, ਇਸ ਤਰ੍ਹਾਂ Bibi Rajni ਦਾ ਪਿੰਗਲਾ ਪਤੀ ਜਿਹੜਾ ਹੈ ਉਹ ਅਰੋਗ ਹੋ ਗਿਆ। ਅੱਜ ਵੀ ਇਸ ਪਵਿੱਤਰ ਸਥਾਨ ਤੇ ਕੋਈ ਵੀ ਮਨ ਦੇ ਵਿੱਚ ਪੂਰਨ ਸ਼ਰਧਾ ਲੈ ਕਰਕੇ ਇਸ਼ਨਾਨ ਕਰਦਾ ਹੈ, ਉਸ ਦੇ ਤਨ ਦੇ ਰੋਗ ਠੀਕ ਹੋ ਜਾਂਦੇ ਨੇ। ਜੇਕਰ ਆਪ ਜੀ ਨੂੰ video ਪਸੰਦ ਆਈ ਹੈ ਤਾਂ video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਇਸ ਤਰ੍ਹਾਂ ਦੀਆਂ ਹੋਰ video ਦੇਖਣ ਵਾਸਤੇ। Waheguru ji ਕਾ ਖਾਲਸਾ, waheguru ji ਕੀ ਫਤਿਹ।